ਹਾਂਜੀ, Salai kadai paint vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਸਭ ਨੂੰ ਖੁਸ਼ ਰੱਖਣਾ। ਹਾਂਜੀ, ਆਪਾਂ ਕਰ ਰਹੇ ਹਾਂ ਸੂਟ ਦੀ ਕਟਿੰਗ। ਇਹ ਵਾਲਾ ਸੂਟ ਹੈਗਾ ਆਪਣਾ ਸੈਲਫ ਪ੍ਰਿੰਟ ਹੈ, ਦੇਖੋ ਬਲੈਕ ਸਕਿਨ ਇੱਕ ਕਲਰ ਦੀ ਹੋਰ ਸ਼ੇਡ ਹੈ ਜੀ, ਸੀਮੈਂਟ ਰੰਗਾ ਜਿਹਾ ਕਲਰ, ਕੋਈ ਪਤਾ ਜੀ ਨਹੀਂ ਲੱਗ ਰਿਹਾ ਕਲਰ ਦਾ। ਇਹ ਫਲਾਵਰ ਬਣੇ ਹੋਏ ਨੇ ਤੇ ਬਲੈਕ ਲਾਈਨਿੰਗ ਬਣੀਆਂ ਹੋਈਆਂ ਨੇ। ਸੈਲਫ ਪ੍ਰਿੰਟ ਆਪਣਾ ਸੂਟ ਆ। ਦੇਖੋ ਗਲੇ ਤੇ ਵਰਕ ਕੀਤਾ ਹੋਇਆ। ਇਹ ਆਪਾਂ ਨੇ ਮੂਰਲੇ ਪੀਸ ਦੀ ਵੀ ਕਟਿੰਗ ਕਰ ਲਈ, ਬੈਕ ਸਾਈਡ ਪੀਸ ਦੀ ਵੀ ਕਟਿੰਗ ਕਰ ਲਈ। ਬਸ ਇਹਦੇ ਸਿਰਫ ਇੱਕ ਗਲੇ ਗਲੇ ਤੇ ਵਰਕ ਆ, ਮੈਂ ਨੇੜੇ ਤੋਂ ਦਿਖਾ ਦਿੰਦੀ ਹਾਂ, ਹੈਂਡ ਵਰਕ ਕੀਤਾ ਹੋਇਆ। ਦੇਖੋ ਜੀ, ਜਿਹੜਾ ਕਿ ਆਪਾਂ ਕਹਿੰਦੇ ਸੀ ਵੀ ਬਾਹਾਂ ਤੇ ਜੇ ਟਾਈਮ ਹੋਇਆ ਵੀ ਬਾਹਾਂ ਤੇ ਆਪਾਂ ਘੇਰੇ ਤੇ ਆਰੀ ਵਰਕ ਕਰ ਲਾਂਗੇ, ਪਰ ਹਜੇ ਬਿਲਕੁਲ ਵੀ ਟਾਈਮ ਨਹੀਂ ਸੀ, ਇਸ ਕਰਕੇ ਆਪਾਂ ਹੁਣ ਇਹ ਸੂਟ ਸਟਿਚਿੰਗ ਕਰਨਾ। ਮੋਤੀ ਫੜਾ ਲੇਸ, ਇਹ ਵਾਲੇ ਸੂਟ ਤੇ ਆਪਾਂ ਲਾਵਾਂਗੇ ਲੇਸ। ਜਾਂ ਪਹਿਲਾਂ ਐ ਸੀ ਵੀ ਜਿਵੇਂ ਗਲੇ ਤੇ ਵਰਕ ਕੀਤਾ ਹੋਇਆ, ਜਿਵੇਂ ਵਾਈਟ ਕਲਰ ਦੇ ਵਿੱਚ ਮੋਤੀਆਂ ਵਾਲੀ ਲੇਸ ਲੈ ਆਵਾਂਗੇ ਆਪਾਂ, ਵੀ ਆਪਣੇ ਲਵੇ ਹੁਣ ਖਤਮ ਹੋਈ ਪਈ ਸੀਗੀ ਮੋਤੀਆਂ ਵਾਲੀ ਲੇਸ ਜਮਾਂ। ਫਿਰ ਆਪਾਂ ਨੇ ਹੁਣ ਸੂਟ ਬਣਾਉਣਾ ਸੀ, ਫਿਰ ਹੁਣ ਆਪਾਂ ਨੇ ਇਹ ਸੋਚਿਆ, ਦੇਖੋ ਇਹ ਵਾਲੀ ਲੇਸ ਆ ਜੀ, ਇਹੀ ਆਪਾਂ ਬਾਹਾਂ 'ਤੇ ਧਰਾਂਗੇ, ਬਾਹਾਂ 'ਤੇ ਉੱਪਰ ਰੱਖਾਂਗੇ ਇਹਨੂੰ। ਆ ਜਿਵੇਂ ਬਰੀਕ ਬਰੀਕ ਡਿਜ਼ਾਈਨਿੰਗ ਹੈ ਨੀਚੇ ਆ ਜੂ, ਜਿਹੜੇ ਕਿ ਮੋਤੀ ਨੇ, ਇਹ ਮੋਤੀ ਸੂਈ ਨਾਲ ਜਿਵੇਂ ਨੀਚੇ ਇਹ ਬਰੀਕ ਡਿਜ਼ਾਈਨਿੰਗ ਤਾਂ ਰਹੂਗੀ ਨਾ ਗੋਲਡਨ ਜਿਹੜਾ ਤੁਹਾਨੂੰ ਦਿਖਾਇਆ, ਉੱਪਰ ਧਰ ਕੇ ਜਦੋਂ ਆਪਾਂ ਐਵੇਂ ਲਾਵਾਂਗੇ, ਜਿਹੜੀ ਉੱਪਰਲੀ ਲਾਈਨ ਆ, ਇਹ ਸਾਰੇ ਮੋਤੀ ਆਪਾਂ ਲੜੀਆਂ ਚੋਂ ਕੱਢ ਕੇ ਇਹ ਉੱਪਰਲੀ ਲਾਈਨ ਦੇ ਵਿੱਚ ਉੱਪਰ ਰੱਖ ਦਾਂਗੇ ਸਾਰੇ, ਐਂ ਸੂਈ ਨਾਲ ਅਟੈਚ ਕਰਾਂਗੇ ਜੀ, ਸੂਈ ਨਾਲ ਅਟੈਚ ਕਰਨੇ ਪੈਣਗੇ। ਜਦੋਂ ਕਮੀਜ਼ ਤਿਆਰ ਹੋ ਗਈ ਫਿਰ ਤੁਹਾਨੂੰ ਦਿਖਾਵਾਂਗੇ। ਐਵੇਂ ਆਪਾਂ ਘੇਰੇ 'ਤੇ ਲਾਵਾਂਗੇ, ਐਵੇਂ ਬਾਹਾਂ 'ਤੇ ਲਾਵਾਂਗੇ, ਕਿਉਂਕਿ ਇਹ ਲੇਸ ਜਮੀ ਸੂਟ ਨਾਲ ਮੈਚ ਕਰਦੀ ਹੈ ਜੀ। ਜਿਵੇਂ ਕਿ ਵਰਕ ਕੀਤਾ ਹੋਇਆ, ਵਰਕ 'ਚ ਦੇਖੋ ਜੀ ਮੈਂ ਗੋਲਡਨ ਕਲਰ ਆ ਨਾ, ਗੋਲਡਨ ਇਹ 'ਚ ਸਿਲਵਰ ਦੀ ਧਾਤ ਜੀ ਪੈ ਰਹੀ ਹੈ, ਇਹ ਵੀ ਗੋਲਡਨ ਕਲਰ ਜਿਹੜਾ ਵਰਕ ਕੀਤਾ ਹੋਇਆ ਸਿਲਵਰ ਦੀ ਧਾਤ ਜੀ ਪੈ ਰਹੀ ਹੈ, ਉਵੇਂ ਦੀ ਉਹ ਲੇਸ ਆ। ਲੇਸ ਬਿਲਕੁਲ ਸਹੀ ਮਿਲ ਗਈ ਜੀ। ਤਾਂ ਕਰਕੇ ਹੁਣ ਆਪਾਂ ਲਾ ਤਾਂ ਇਹਨੂੰ ਐਂ ਵੀ ਰੱਖ ਸਕਦੇ ਸੀ ਆਪਾਂ ਅੰਡਰਗਰਾਊਂਡ ਵੀ ਆਹ ਬਰੀਕ ਜੀ ਉਹ ਲੇਸ ਰਹਿੰਦੀ ਹੁੰਦੀ ਹੈ, ਦੇਖੋ ਇਹ ਵਿੱਚ ਆ ਜਾਂਦੀ ਹੁੰਦੀ ਆ, ਪਰ ਆਪਾਂ ਨੇ ਫਿਨਿਸ਼ਿੰਗ ਦੇਣੀ ਹੈ ਜਿਵੇਂ ਕਿ ਵਰਕ ਕੀਤਾ ਹੋਇਆ ਵੀ ਆਪਾਂ ਨਾਲ ਮੋਤੀ ਵੀ ਰੱਖੀਏ ਵੀ ਹੋਰ ਸੂਟ ਸੋਹਣਾ ਹੋ ਜੇ। ਫਿਰ ਇਹੀ ਸੂਟ ਆਪਾਂ ਇਹ 'ਚੋਂ ਕੱਢ ਕੇ ਨਾ ਸੂਈ ਨਾਲ ਸਾਰੇ ਬਰੀਕ ਬਰੀਕ ਟਾਂਕਿਆਂ ਨਾਲ ਮੋਤੀ ਪਰੋ ਲਾਂਗੇ ਇਹਦੇ ਵਿੱਚ, ਉਹਨਾਂ ਤਾਂ ਪਤਾ ਹੀ ਨਹੀਂ ਲੱਗਣਾ। ਫਿਰ ਤੁਹਾਨੂੰ ਦਿਖਾਵਾਂਗੇ ਜੀ, ਇਹ ਲੇਸ ਦੇ ਉੱਪਰ ਮੋਤੀ ਰੱਖੇ ਜਾਣਗੇ। ਜਦੋਂ ਆਪਾਂ ਕੱਪੜੇ ਦੇ ਉੱਪਰ ਰੱਖਾਂਗੇ ਨਾ, ਇਹ ਡਿਜ਼ਾਈਨਿੰਗ ਆਪਣਾ ਬਾਹਰੇ ਦਿਸੂਗਾ, ਇਹਦੇ ਉੱਪਰ ਨਹੀਂ ਜੀ, ਇਹਦੇ ਉੱਪਰ ਰੱਖਾਂਗੇ ਡਿਜ਼ਾਈਨਿੰਗ ਤਾਂ ਆਪਾਂ ਨੇ ਦਿਖਾਉਣੀ ਆ। ਦੇਖੋ ਲੇਸ ਦੀ ਕਿੰਨੀ ਸੋਹਣੀ ਡਿਜ਼ਾਈਨਿੰਗ ਆ, ਉੱਪਰਲੀ ਲਾਈਨ ਦੇ ਉੱਪਰ ਆਪਾਂ ਮੋਤੀ ਲਾ ਦਾਂਗੇ।
ਇਹ ਵਾਲਾ ਹੈਗਾ, ਇਹਦੇ ਨੀਚੇ ਲੱਗੂਗਾ ਜੋ ਕੱਪੜਾ ਟਾਪਟਾ ਜੀ, ਠੀਕ ਆ। ਬਾਟਮ ਤੇ ਲਾਈਨਿੰਗ ਲੱਗੂਗੀ, ਇਸੇ ਕਲਰ ਦੀ ਬਾਟਮ ਆ। ਇਹ 'ਚ ਥੋੜ੍ਹਾ ਜਿਹਾ ਲਾਈਟ ਕਲਰ ਆ ਰਿਹਾ, ਇਹ ਥੋੜ੍ਹਾ ਜਿਹਾ ਡਾਰਕ ਹੈ ਜੀ। ਇਹ ਵਾਈਟ ਵਾਂਗੂ ਸ਼ੇਡ ਜੀ ਆ ਰਹੀ ਹੈ ਇਹ 'ਚ। ਆਹ ਵਾਲੀ ਆ ਗਈ, ਉਹ ਆਪਾਂ ਨੇ ਕਮੀਜ਼ ਦਾ ਲਾ ਲਿਆ। ਦੇਖੋ, ਇਹ ਬਾਟਮ ਹੈ, ਕਮੀਜ਼ ਦਾ ਪੀਸ ਲਾ ਲਿਆ, ਜੋ ਕਮੀਜ਼ ਤੇ ਟਾਪਟਾ ਲੱਗੂਗਾ, ਬਾਹਾਂ ਤੇ ਲੱਗੂਗਾ। ਤੁਸੀਂ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ। ਦੇਖੋ, ਐਵੇਂ ਰੱਖੀ ਜਾਊਗੀ, ਆਪਣੀ ਡਿਜ਼ਾਈਨਿੰਗ ਵੀ ਰਹਿ ਜੂਗੀ ਲੇਸ ਦੀ, ਤੇ ਜਿਹੜੀ ਆ ਉੱਪਰ ਸਪੇਸ ਹੈ ਇਹਦੇ ਸਾਰੇ 'ਚ ਐਵੇਂ ਮੋਤੀ ਪੈ ਜਾਣਗੇ, ਜਿਵੇਂ ਹੁਣ ਮੈਂ ਇਹਦੇ ਉੱਪਰ ਰੱਖੇ ਨੇ, ਕੈਮਰੇ 'ਚ ਥੋੜ੍ਹੇ ਜਿਹੇ ਘੱਟ ਦਿਸਦੇ ਨੇ। ਆਹ ਦੇਖੋ, ਇਸ ਤਰ੍ਹਾਂ ਜੀ ਉੱਪਰੋਂ ਤਾਂ ਬਿਲਕੁਲ ਕਵਰ ਹੋ ਜੂਗੀ ਇਹ ਲੇਸ, ਨੀਚੋਂ ਡਿਜ਼ਾਈਨਿੰਗ ਡਿਜ਼ਾਈਨਿੰਗ ਹੀ ਦਿਸੂਗੀ। ਬਾਕੀ ਮਿਲਦੇ ਹਾਂ ਤੁਹਾਨੂੰ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ।